ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪਾਕਿਸਤਾਨ ਵਿੱਚ ਤਖਤਾ ਪਲਟਣ ਦੀ ਯੋਜਨਾ, ਕੌਣ ਹੈ ਰਹੇ ਸਾਥ, ਕੌਣ ਦੇ ਰਹੇ ਸਾਥ? ਕਿਸਾਨ ਪਾਕਿਸਤਾਨ ਦੇ ਫੌਜ ਮੁਖੀ ਜਨਰਲ ਅਸੀਮ ਮੁਨੀਰ ਦੇਸ਼ ਦੇ ਸੰਵਿਧਾਨ ਵਿੱਚ ਵੱਡੇ ਬਦਲਾਅ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜਿਸ ਨੂੰ ਰਾਜਨੀਤਿਕ ਹਮਲਿਆਂ ਵਿੱਚ ਇੱਕ ਚੁੱਪ ਤਖਤਾ-ਪਲਟ ਵਜੋਂ ਦੇਖਿਆ ਜਾ ਰਿਹਾ ਹੈ। ਇਹਨਾਂ ਬਦਲਾਵਾਂ ਤੋਂ ਬਾਅਦ ਉਹ ਅਸਲ ਵਿੱਚ ਸਰਕਾਰ ਦੇ ਮੁਖੀ ਬਣ ਜਾਣਗੇ, ਭਾਵੇਂ ਰਾਜਨੀਤਿਕ ਲੀਡਰਸ਼ਿਪ ਨਾਂ ਮਾਤਰ ਬਣ ਰਹੇ ਬਣ ਰਹੇ। ਪਾਕਿਸਤਾਨ ਦੇ ਸੰਵਿਧਾਨ ਦੇ ਅਨੁਛੇਦ ਦੋ ਸੌ ਤਰਤਾਲੀ ਨੂੰ ਬਦਲਣ ਵਾਲੀ ਇਹ ਸੋਧ ਅਸੀਮ ਮੁਨੀਰ ਨੂੰ ਅਸੀਮ ਸ਼ਕਤੀਆਂ ਦੇਵੇਗੀ। ਸੁਪਰੀਮ ਕੋਰਟ ਕਮਾਂਡਰ ਫੌਜ ਮੁਖੀ ਪਾਕਿਸਤਾਨ ਵਿੱਚ ਸੁਪਰੀਮ ਕੋਰਟ ਕਮਾਂਡਰ ਬਣ ਜਾਵੇਗਾ। ਸਕੱਤਰ ਸੰਯੁਕਤ ਮੁਖੀ ਉਹ ਫੌਜ, ਜਲ ਸੈਨਾ ਅਤੇ ਹਵਾਈ ਸੈਨਾ ਦੇ ਸੰਯੁਕਤ ਮੁਖੀ ਹੋਣਗੇ ਅਤੇ ਪਰਮਾਣੂ ਹਥਿਆਰਾਂ ਨੂੰ ਕੰਟਰੋਲ ਕਰਨਗੇ। ਅਹੁਦਾ ਖਤਮ। Joint chief of staff committee ਦੇ ਚੇਅਰਮੈਨ ਸਾਹਿਰ ਸ਼ਮਸ਼ਾਦ ਮਿਰਜ਼ਾ ਦਾ ਕਾਰਜਕਾਲ ਖਤਮ ਹੋ ਰਿਹਾ ਹੈ ਅਤੇ ਇਸ ਅਹੁਦੇ ਨੂੰ ਖਤਮ ਕਰਕੇ ਇਸ ਦੀਆਂ ਸ਼ਕਤੀਆਂ ਫੀਲਡ ਮਾਰਸ਼ਲ ਨੂੰ ਤਬਦੀਲ ਕਰ ਦਿੱਤੀਆਂ ਜਾਣਗੀਆਂ। ਅਸੀਮ ਮੁਨੀਰ ਦਾ ਫੀਲਡ ਮਾਰਸ਼ਲ ਦਾ ਦਰਜਾ ਸੰਵਿਧਾਨ ਵਿੱਚ ਸਥਾਈ ਹੋ ਜਾਵੇਗਾ। ਕਾਨੂੰਨੀ ਛੋਟ। ਰਾਸ਼ਟਰਪਤੀ ਵਾਂਗ ਫੀਲਡ ਮਾਰਸ਼ਲ ਵਿਰੁੱਧ ਉਹਨਾਂ ਦੇ ਕਾਰਜਕਾਲ ਤੇ ਪੂਰੀ ਜ਼ਿੰਦਗੀ ਲਈ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।